नहीं, देखो, कांग्रेस में है तो उनका अंदरूनी मामला जी, मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक MP है, एक दो MP है, मतलब more loyal than the king। ਉਹ ਭਗਵੰਤ ਮਾਨ ਪਾਲਿਸੀ ਬਾਅਦ ਚ ਕੱਢਦਾ ਹੈ। ਇੱਕ ਇਹਨਾਂ ਦਾ MP ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹੀ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਲੋੜ ਹੁੰਦੀ ਡਿਫਾਲਟਰਾਂ ਦੀ। ਮਗਰ ਸਮਝੌਤਾ ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਭਗਵੰਤ ਮਾਨ ਨੂੰ ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਆ? ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ? ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ, ਇੰਨਾ ਹੀ ਕਿਤੇ ਪਿਆਰ ਸਤਿਕਾਰ ਬੁੱਧ ਰਾਮ ਜੀ ਨੂੰ ਦੇ ਦੇਵੇ, ਮੈਨੂੰ ਲੱਗਦਾ ਉਹ ਫੁੱਲੇ ਨਾ ਸਮਾਉਣ। ਐਡਾ ਪੜ੍ਹਿਆ ਲਿਖਿਆ ਜੀ ਆ, ਇੰਨੀਆਂ ਇੰਨੀਆਂ PhDਆਂ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ MA, ਕਿੰਨਾ ਕੁਝ, ਐਡਾ ਪੜ੍ਹਿਆ ਲਿਖਿਆ, ਉਹਨੂੰ ਤਾਂ ਚੱਜ ਨਾਲ ਇੱਕ ਵਾਰੀ ਨਹੀਂ ਬੁਲਾਉਂਦੇ। ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਤੁਸੀਂ ਇਹ ਸਮਝੋ ਕੀ ਹੋ ਰਿਹਾ। ਨਹੀਂ, ਦੇਖੋ, कांग्रेस में है तो उनका अंदरूनी मामला जी, मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक MP है, एक दो MP है, मतलब more loyal than the king। ਉਹ ਭਗਵੰਤ ਮਾਨ ਪਾਲਿਸੀ ਬਾਅਦ ਚ ਕੱਢਦਾ ਹੈ। ਇੱਕ ਇਹਨਾਂ ਦਾ MP ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹੀ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਲੋੜ ਹੁੰਦੀ ਡਿਫਾਲਟਰਾਂ ਦੀ। ਮਗਰ ਸਮਝੌਤਾ ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਭਗਵੰਤ ਮਾਨ ਨੂੰ ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਆ? ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ? ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ, ਇੰਨਾ ਹੀ ਕਿਤੇ ਪਿਆਰ ਸਤਿਕਾਰ ਬੁੱਧ ਰਾਮ ਜੀ ਨੂੰ ਦੇ ਦੇਵੇ, ਮੈਨੂੰ ਲੱਗਦਾ ਉਹ ਫੁੱਲੇ ਨਾ ਸਮਾਉਣ। ਐਡਾ ਪੜ੍ਹਿਆ ਲਿਖਿਆ ਜੀ ਆ, ਇੰਨੀਆਂ ਇੰਨੀਆਂ PhDਆਂ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ MA, ਕਿੰਨਾ ਕੁਝ, ਐਡਾ ਪੜ੍ਹਿਆ ਲਿਖਿਆ, ਉਹਨੂੰ ਤਾਂ ਚੱਜ ਨਾਲ ਇੱਕ ਵਾਰੀ ਨਹੀਂ ਬੁਲਾਉਂਦੇ। ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਤੁਸੀਂ ਇਹ ਸਮਝੋ ਕੀ ਹੋ ਰਿਹਾ।
Subscribe to One India channel and never miss an update.